ਗੱਲ ਸੁਣ ਤਾਇਆ।
ਨਹੀਂ, ਪਿੱਛਾ ਕਰਕੇ ਆਈਆਂ ਭਾਈ ਤੁਸੀਂ?
ਅਸੀਂ ਕੋਈ ਪਿੱਛਾ ਨਹੀਂ ਕਰਿਆ।
ਆਪ ਹੀ ਤਾਂ ਦੇਖ ਕਹੀ ਜਾਂਦੀ ਪਈ ਸੀ ਮੈਂ ਤੁਹਾਨੂੰ ਰੰਗੇ।
ਉਹ ਤਾਂ ਬਹੁਤ ਕੁਛ ਕਹੂ।
ਦੇ ਲੈ, ਕਹਿੰਦੀ ਪਿੱਛਾ ਨਹੀਂ ਕਰਿਆ। ਤੂੰ ਗੱਲ ਸੁਣ ਮੇਰੀ, ਫਿਰ ਜੇ ਐਡੀ ਮੜਕਣੀ ਮੇਰੇ ਜਦ ਮੈਂ ਘਰੋਂ ਉੱਜੜੀ ਦੀ ਤੁਰੀ ਤੀ, ਫਿਰ ਉਦੋਂ ਕਿਉਂ ਨਾ ਤੁਰੀਆਂ ਨਾਲ?
ਕਹਿੰਦਾ ਰੰਗੀ ਹੱਥੀ।
ਇਹ ਮੇਰੀ ਗੱਲ ਸੁਣ ਤਾਇਆ, ਜੇ ਇਹਨੇ ਤੈਨੂੰ ਚਾਹ ਹੀ ਲੈ ਕੇ ਆਉਣੀ ਸੀ, ਇਹਦਾ ਹੱਕ ਨਹੀਂ ਬਣਦਾ।
ਬੇ ਪਰਸ ਤਾਂ ਸਾਂਭ ਲੈ, ਪਰਸ ਤਾਂ ਸਾਂਭ ਲੈ ਆਪਣਾ।
ਜਾਂਦੀ ਮੈਨੂੰ।
ਓਏ ਇਹ ਤਾਂ ਚਾਹ, ਮੇਰੀ ਗੱਲ ਸੁਣ ਲਾ, ਮੈਂ ਤਾਂ ਜਦੋਂ ਘਰੇ ਗਿਆ, ਉਦੋਂ ਘਰੇ ਆਇਆ, ਤੁਸੀਂ ਜੁੱਤੀਆਂ ਪਈਆਂ ਸੀ, ਉਦੋਂ ਮੈਂ ਕਿਹਾ, ਮੈਂ ਭਾਈ ਚਾਹ ਉਧਰ ਹੀ ਲਿਆ, ਮੈਂ ਉਧਰ ਜਾਣਾ, ਮੈਂ ਕਿਹਾ ਨਾਲੇ ਉਹਨੇ ਪੀਣੀ ਆ ਚਾਹ। ਉਹ ਤੇਰਾ ਪਾਪਾ ਵੀ ਇੱਥੇ ਹੀ ਆਉਂਦਾ।
ਇਹ ਤੁਹਾਡੇ ਵਾਸਤੇ
ਮੈਂ ਤੁਹਾਡੀਆਂ ਸਾਰੀਆਂ ਸੁਣ ਲਈਆਂ ਸੀ ਤਾਇਆ, ਮੈਂ ਸੁਣ ਲਈਆਂ ਸੀ ਸਾਰੀਆਂ।
ਉਹ ਬਸ ਨਾ ਕਿੱਥੇ ਅਸੀਂ ਕੀ ਸੌਂਦੇ ਆ, ਮੈਂ ਦੱਸ ਐਵੇਂ ਉਹ ਮੈਂ ਕੀ ਮਾੜਾ ਕਹਿਣਾ ਦੱਸ ਇਹਨੂੰ, ਮੈਂ ਤਾਂ ਕਹੀ ਚਾਹ ਲਿਆ ਉੱਥੇ ਭਾਈ ਆ ਜਾ ਉਧਰ ਹੈ ਨਹੀਂ।
ਹਾਂ।
ਇਹਦੇ ਤੁਹਾਡੇ ਵਾਸਤੇ ਨਹੀਂ ਹੈਗੀਆਂ ਚੰਗੀਆਂ ਗੱਲਾਂ।
ਹਾਂ, ਉਹ ਧਰ ਦੇ ਕੁੜੀਏ ਚੱਪਲਾਂ ਧਰ ਦੇ ਜੁੱਤੀ ਮੇਰੇ।
ਦੇਖ, ਮੈਂ ਤੇਰੇ ਤੇ ਪੂਰਾ ਮਾਨ ਕਰਦੀ ਤੀ ਵੀ ਵੱਡੀ ਕਿ ਨਾ ਮੇਰੀ ਨੂੰਹ ਨਹੀਂ ਹੈਗੀ, ਮੇਰੀ ਧੀ ਹੈਗੀ। ਦੇਖ ਪੁੱਤ, ਤੂੰ ਆ ਕਾਮਲੀ ਨੂੰ ਲੈ ਕੇ ਮੇਰੇ ਮੰਗ ਆਈਆਂ, ਦੱਸ ਤੂੰ ਮੈਨੂੰ ਕਹਿ ਦੇ ਵੀ ਮੰਮੀ ਮੈਂ ਤੇਰੇ ਨਾਲ ਜਾਣਾ ਹੈ।
ਹੈਂ? ਹੈਂ? ਕੀ?
ਕੁਛ ਨਹੀਂ, ਤੂੰ ਨਾ ਮੇਰਾ ਦਿਮਾਗ ਖਾਇਆ ਕਰ, ਸਾਰਾ ਕੁਛ ਤੂੰ ਕਰਾਉਣੀ ਆ। ਹਾਂ।
ਹਾਏ, ਕਿੰਨਾ ਦੇ ਘਰੇ?